ਮਜ਼ਾ ਆ ਗਿਆ ਜੀ ਤੇ ਬੜਾ ਵੱਡਾ ਸਰਕਾਰ ਵੱਲੋਂ ਉਪਰਾਲਾ ਹੈਗਾ ਵੈ ਇਹ ਇੱਕ ਤੋਹਫਾ ਵੈ ਸਰਕਾਰ ਦਾ ਪਠਾਨਕੋਟ ਵਾਸੀਆਂ ਨੂੰ ਮਹਾਰਾਜ ਅੱਥੇ ਤੇ ਤੁਸੀਂ ਦੇਖੋ ਵਪਾਰ ਦਾ ਕਿਤੇ ਦਾ ਚਾਰ ਚੰਨ ਲੱਗ ਜੰਨੇ ਨੇ ਵਪਾਰ ਨੂੰ ਮਤਲਬ ਵਪਾਰ ਵਾਸਤੇ ਹੀ ਵਧੀਆ ਵੈ ਲੋਕਾਂ ਵਾਸਤੇ ਹੀ ਵਧੀਆ ਵੈ ਸਾਡਾ ਬਿਜ਼ਨਸ ਜਿੰਨਾ ਵੀ ਪਠਾਨਕੋਟ 'ਚ ਬਿਜ਼ਨਸ ਆ ਉਹਦੇ ਲਈ ਬੈਸਟ ਸਰਕਾਰ ਨੇ ਉਪਰਾਲਾ ਕੀਤਾ ਜੀ ਇਹ ਮੈਂ ਬਹੁਤ ਧੰਨਵਾਦ ਕਰਦਾ ਹਾਂ ਸਰਕਾਰ ਦਾ ਕਿ ਇਹਨਾਂ ਨੇ ਇੱਥੇ ਸਾਡੀ ਇਹ ਬੜੀ ਦਿਨ ਕਿਉਂਕਿ ਪਹਿਲੇ ਸਟੇਸ਼ਨ ਤੇ ਤਈ ਸੀਗਾ ਉਸ ਤੋਂ ਬਾਅਦ ਚੱਲ ਗਿਆ ਚੱਕੀ ਬੈਂਕ ਤੇ ਉੱਥੇ ਕੋਈ ਇੰਨਾ ਸਾਡੂੰ ਬਹੁਤ ਲਾਸ ਹੋਇਆ ਦੁਕਾਨਦਾਰਾਂ ਨੂੰ ਵਪਾਰ ਨੂੰ ਹੁਣ ਇੱਥੇ ਆਣ ਕਰਕੇ ਇੱਕ ਮਜ਼ਾ ਆ ਗਿਆ ਜੀ ਬੜਾ ਵਧੀਆ ਰਿਹਾ ਜੀ ਇਹ ਸਰਕਾਰ ਦਾ ਉਪਰਾਲਾ ਇਹ ਧੰਨਵਾਦ ਕਰਦਾ ਜੀ ਸਰਕਾਰ ਨੂੰ ਦੇਖੋ ਜੀ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਪਠਾਨਕੋੜ ਦਾ ਸਿਟੀ ਦਾ ਰੇਲਵੇ ਸਟੇਸ਼ਨ ਹੈ ਜਿਹੜਾ ਸਾਡੀ ਜਿਹੜੀ ਕੇਂਦਰੀ ਸਰਕਾਰ ਨੇ ਜਿਹੜਾ ਇਹਦਾ ਸੁੰਦਰੀਕਰਨ ਕੀਤਾ ਹੈ ਕੀ ਬਹੁਤ ਹੀ ਮਗੀ ਬਹੁਤ ਵਧੀਆ ਗੱਲ ਹੈ ਸ਼ਹਿਰ ਵਾਸਤੇ ਵੀ ਤੇ ਇੱਥੇ ਸਟੇਸ਼ਨ ਦੀ ਨਵੀਂ ਜਿਹੀ ਲੁੱਕ ਦਿੱਤੀ ਗਈ ਹੈ ਤੇ ਉਹਦੇ ਨਾਲ ਜਿਹੜਾ ਆ ਕਿ ਸ਼ਹਿਰ ਦਾ ਇੱਕ ਮਗੀ ਕਹਿੰਦੇ ਆ ਸ਼ਹਿਰ ਦਾ ਇੱਕ ਸਟੇਸ਼ਨ ਜਿਹੜਾ ਵਧੀਆ ਬਣਿਆ ਬਹੁਤ ਹੀ ਮਗੀ ਸ਼ਹਿਰ ਵਾਸਤੇ ਬਹੁਤ ਵਧੀਆ ਗੱਲ ਹੈ ਸਾਡੀ ਜਿਹੜੀ ਹੈ ਹੁਣ ਆ ਗਈ ਸਰਕਾਰ ਦੇ ਅੱਗੇ ਸੈਂਟਰ ਸਰਕਾਰ ਨੂੰ ਕਿ ਜਿੰਨੀਆਂ ਵੀ ਟ੍ਰੇਨਾਂ ਆਉਂਦੀਆਂ ਸੀ ਪਹਿਲੇ ਉਸ ਤਰ੍ਹਾਂ ਜਿੱਥੇ ਟ੍ਰੇਨਾਂ ਜਾਰੋ-ਜਾਰਾ ਪਠਾਨਕੋਟ ਸ਼ਹਿਰ ਦੇ ਵਿੱਚ ਰੁਕਣ ਜਿਹਦੇ ਤੇ ਜਿਹੜੀ ਹੈ ਸ਼ਹਿਰ ਦੀ ਜਿਹੜੀ ਇਹ ਕਹਿੰਦੇ ਵਪਾਰਿਕ ਸਥਿਤੀ ਵੀ ਥੋੜੀ ਮਜ਼ਬੂਤ ਹੋਏ ਤਾਂ ਕਿ ਯਾਤਰੀ ਜਿੰਨੇ ਵੀ ਪਠਾਨਕੋਟ ਆਣਗੇ ਤੇ ਪਠਾਨਕੋਟ ਦੇ ਸ਼ਹਿਰ 'ਚ ਵਪਾਰ ਦੀ ਵਿਰਤੀ ਹੋਏਗੀ ਤੇ ਵਪਾਰੀ ਦੇ ਨਜ਼ਰੀਏ ਦੇ ਨਾਲ ਕਿ ਅਸੀਂ ਤੇ ਸਰਕਾਰ ਦੇ ਅੱਗੇ ਮੰਗ ਕਰਨੇ ਆ ਕਿ ਇੱਥੇ ਜਿਹੜੀ ਟ੍ਰੇਨਾਂ ਵੱਧ ਤੋਂ ਵੱਧ ਜਿਹੜੀ ਟ੍ਰੇਨਾਂ ਠਹਿਰਾਵ ਜਿਹੜਾ ਪਠਾਨਕੋਟ ਤੇ ਕੀਤਾ ਜਾਏ ਪਠਾਨਕੋਟ ਤੋਂ ਅੱਗੇ ਜਾਣ ਤੇ ਬਾਕੀ ਜਿਹੜਾ ਆ ਸੁਨਦਰੀਕਰਨ ਕੀਤਾ ਸਟੇਸ਼ਨ ਦਾ ਕਾਬਲੇ ਤਾਰੀਫ ਹੈ ਕੇਂਦਰ ਸਰਕਾਰ ਦੀ ਇਹਦੀ ਹੀ ਪੂਰੀ ਪ੍ਰਸ਼ੰਸਾ ਕਰਨੀ ਹੈ ਕੇਂਦਰ ਸਰਕਾਰ ਦੀ ਤੇ ਅੱਜ ਮੰਗ ਵੀ ਕਰਨੀ ਹੈ ਕਿ ਇੱਥੇ ਟ੍ਰੇਨਾਂ ਦਾ ਢਹਾਉ ਵਧਤਵਰ ਕੀਤਾ ਜਾਏ ਤਾਂ ਕਿ ਵਪਾਰ ਚ ਉਂਤੀ ਹੋਏ ਧੰਨਵਾਦ ਜੈਨ ਜਬਾਰ ਬਹੁਤ ਅਸ਼ਾ ਜੀ ਪਠਾਨਕੋਟ ਸ਼ਹਿਰ ਦੇ ਵਿਕਾਸ ਦਾ ਇੱਕ ਰਾਹ ਖੁੱਲੇਗਾ ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਵੀ ਉਹ ਸਭ ਸ਼ਹਿਰ ਜਿਨ੍ਹਾਂ ਦੇ ਉੱਪਰ ਰੇਲਵੇ ਦੀ ਕਨੈਕਟੀਵਿਟੀ ਹੁੰਦੀ ਹੈ ਉਹ ਸ਼ਹਿਰ ਤੇ ਗਤੀ ਦੇ ਨਾਲ ਆਪਣੇ ਵਿਕਾਸ ਨੂੰ ਚਲਦੇ ਨੇ ਤੇ ਉਸੇ ਤਰੀਕੇ ਵੀ ਚਲੇਗਾ ਪਰ ਪਿਛਲੇ 20 25 ਸਾਲ ਤੋਂ ਜਿਸ ਤਰੀਕੇ ਪਠਾਨਕੋਟ ਦੀ ਦੁਰਦਸ਼ਾ ਪਠਾਨਕੋਟ ਸਟੇਸ਼ਨ ਦੇ ਉਜੜਨ ਦੇ ਕਾਰਨ ਹੋਈ ਤੇ ਉਹਦੇ ਕਾਰਨ ਇੱਥੋਂ ਦੇ ਹਾਲਾਤ ਵਪਾਰੀਆਂ ਦੇ ਵਿਖਣ ਨੂੰ ਆ ਸਾਰਿਆਂ ਦੇ ਚ ਕਹਿੰਦੀ ਕੋਈ ਗੱਲ ਨਹੀਂ ਚੱਤੀ ਬੈਂਕ ਸਾਰਾ ਕੁਝ ਸ਼ਿਫਟ ਹੋ ਗਿਆ ਤੇ ਉੱਥੇ ਕੋਈ ਡਿਵੈਲਪਮੈਂਟ ਹੋ ਗਿਆ ਅਜ ਦੀ ਵੀ ਗੱਲ ਕੋਈ ਨਹੀਂ ਹੋਈ ਸ਼ਹਿਰ ਦੇ ਵਿੱਚ ਹੀ ਜਿਲੇ ਟ੍ਰੇਨਾਂ ਆਣ ਗਈਆਂ ਤੇ ਸ਼ਹਿਰ ਦੀ ਡਿਵੈਲਪਮੈਂਟ ਦੇ ਕਿਸੇ ਇੱਕ ਵੱਲੇ ਇੱਥੇ 33 ਚੌਤੀ ਰੇੜੀਆਂ ਲੱਗਦੀਆਂ ਨਹੀਂ ਖਾਣ ਦੀਆਂ ਫਰੂਟ ਦੀਆਂ ਇਹ ਸਬਜ਼ੀਆਂ ਕਿੰਨੇ ਲੋਕਾਂ ਦੇ ਰੋਜ਼ਗਾਰ ਉਹਦੇ ਨਾਲ ਜਿੰਦਾ ਹੋਏਦੇ ਸੀਗਾ ਕਿੰਨੇ ਟੈਕਸੀਆਂ ਵਾਲੇ ਕਿਤਨੇ ਹੀ ਹੋਰ ਇਨਡਾਇਰੈਕਟਲੀ ਕਿਹਨੇ ਰੋਜ਼ਗਾਰ ਮਿਲੇਗਾ ਸੀਗਾ ਇਹ ਲੱਗਦਾ ਕਰੋੜਾਂ ਦੀ ਲਾਗਤ ਦੇ ਨਾਲ ਜਿਹੜਾ ਇੱਥੇ ਬਿਊਟੀਫਿਕੇਸ਼ਨ ਹੋਈ ਹੈ ਰੇਲਵੇ ਸਟੇਸ਼ਨ ਦੀ ਤੇ ਨਿਸ਼ਚਿਤ ਤੌਰ ਤੇ ਸ਼ਹਿਰ ਦੀ ਇੱਕ ਜਾਗਰਤੀ ਦੀ ਪ੍ਰਗਤੀ ਦੀ ਇੱਕ ਆਸ ਜੱਗੀ ਹੈ ਤੇ ਉਸ ਦੇ ਨਾਲ ਨਾਲ ਜਿਹੜਾ ਮੈਨੂੰ ਜੋ ਲੱਗਦਾ ਪਿਆ ਵਾ ਇਹ ਐਵੇਂ ਕੋਈ ਵੀ ਸਰਕਾਰਾਂ ਐਵੇਂ ਕਿਸੇ ਜਗ੍ਹਾ ਤੇ ਪੈਸਾ ਇਨਵੈਸਟ ਨਹੀਂ ਕਰਦੀਆਂ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਮੈਨੂੰ ਜੋ ਲੱਗਦਾ ਅੰਮ੍ਰਿਤਸਰ ਤੋਂ ਪਠਾਨਕੋਟ ਦੀ ਰੇਲਵੇ ਲਾਈਨ ਡਬਲ ਰੇਲਵੇ ਲਾਈਨ ਜਿਹੜੀ ਬਣੇ ਕਰਦੀ ਹੈ ਐਦੀ ਰਫ਼ਤਾਰ ਤੇਜ਼ ਕੀਤੀ ਜਾਏਗੀ ਜਲਦੀ ਬਣੇ ਤੇ ਫਿਰ ਉਹ ਸਭ ਗੱਡੀਆਂ ਜਿਹੜੀਆਂ ਦਾ ਰੇਲਵੇ ਸਟੇਸ਼ਨ ਅੰਮ੍ਰਿਤਸਰ ਦੇ ਪਰ ਹਾਲਟ ਜਿਆਦਾ ਦੇਰਦਾ ਉਹਨਾਂ ਨੂੰ ਐਕਸਟੈਂਡ ਕਰਕੇ ਪਠਾਨਕੋਟ ਤੱਕ ਲਿਆਂਗੇ ਕਿਉਂਕਿ ਪਠਾਨਕੋਟ ਦੇ ਵਿੱਚ ਹੀ ਵੀ ਉਹ ਸਭ ਫੈਸਿਲਿਟੀਆਂ ਹੈ ਵਾ ਜਿਹੜੀਆਂ ਇੱਥੇ ਸ਼ੈੱਡ ਵੀ ਹੈ ਵਾ ਇੱਥੇ ਉਹ ਧੋਣ ਵਾਸਤੇ ਵਾਸ਼ਿੰਗ ਲਾਈਨਾਂ ਵੀ ਹੈ ਵਾ ਹਰ ਉਹ ਚੀਜ਼ ਉਪਲਬਧ ਹੈ ਜਿਹੜੀ ਇੱਕ ਜੰਕਸ਼ਨ ਦੇ ਉੱਪਰ ਹੋਣੀ ਚਾਹੀਦੀਆਂ ਤੇ ਇਸ ਕਰ ਨੂੰ ਉਹਨਾਂ ਦਾ ਸਾਦੋ ਪਯੋਗ ਵੀ ਹੋਏਗਾ ਤੇ ਕਾਫੀ ਪੈਸੇਂਜਰਸ ਨੂੰ ਜਿਨ੍ਹਾਂ ਨੇ ਅੱਗੇ ਕਟੜਾ ਜਾਣਾ ਹੁੰਦਾ ਮਾਤਾ ਰਬਿਯਾਸ਼ਨੂ ਦੇ ਵੀ ਜਾਣਾ ਹੁੰਦਾ ਉਹਨਾਂ ਨੂੰ ਰਾਹ ਮਿਲੇਗਾ ਪਠਾਨਕੋਟ ਤੋਂ ਅੱਗੇ ਨਿਕਲਣ ਦਾ ਤੇ ਪਠਾਨਕੋਟ ਦੀ ਵੀ ਤਰੱਕੀ ਦੇ ਪ੍ਰਗਤੀ ਦਾ ਇੱਕ ਰਾਹ ਖੁੱਲੇਗਾ ਤੇ ਇਸ ਦੇ ਵਾਸਤੇ ਕੇਂਦਰ ਸਰਕਾਰ ਨੂੰ ਸਾਧੂਵਾਦ ਹੈ ਪਠਾਨਕੋਟ ਦੇ ਵਪਾਰ ਮੰਡਲ ਦੀ ਰਿਪਰਿਜ਼ੈਂਟੇਸ਼ਨ ਕਰਨ ਦੇ ਨਾਤੇ ਮੈਂ ਸਨਮਾਨਯੋਗ ਨਰਿੰਦਰ ਮੋਦੀ ਜੀ ਆ ਧੰਨਵਾਦ ਕਰਨਾ ਤੇ ਕੋਸ਼ਿਸ਼ ਕਰਨਾ ਕਿ ਜਿੱਦਾਂ ਦੀ ਬਿਊਟੀਫਿਕੇਸ਼ਨ ਇੱਥੇ ਕੀਤੀ ਹੈ ਐਦਾਂ ਦੀਆਂ ਟ੍ਰੇਨਾਂ ਵੀ ਇੱਥੇ ਚਲਾ ਦਿਓ ਤਾਂ ਕਿ ਪਠਾਨਕੋਟ ਦੇ ਵਿੱਚ ਇੱਕ ਨਵੀਂ ਰਫਤਾਰ ਦੀ ਜ਼ਿੰਦਗੀ ਚੱਲ ਸਕੇ ਧੰਨਵਾਦ ਜੀ